ਦਿੰਦੇ ਨੇ।
ਮੁੱਛਾਂ ਨੂੰ ਤਾਂ ਨਾ ਦੇ ਦੇਣ।
ਨਹੀਂ ਮੈਮ, ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ।
ਬਿਲਕੁਲ ਠੀਕ ਨੇ ਦੀ ਜੀ, ਚੜ੍ਹਦੀ ਕਲਾ 'ਚ।
ਹੂੰ ਹੂੰ।
ਯਾਨੀ ਕੀ ਗੱਲ ਹੋਈ ਮੈਡਮ? ਤੁਸੀਂ ਅਹ, ਇੱਕ ਤਕਰੀਬਨ ਡੇਢ ਘੰਟਾ ਅੰਦਰ ਰਹੇ ਹੋ, ਕੀ ਗੱਲਬਾਤ ਹੋਈ ਹੈ? ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ।
ਹਾਂਜੀ, ਨਹੀਂ, ਕੋਰਟ 'ਚ ਮਿਲੇ ਸੀਗੇ ਤਰੀਕ ਅ, ਵੇਲੇ ਤੇ ਬੱਚਿਆਂ ਦਾ ਹਾਲ ਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲ ਚਾਲ ਪੁੱਛਿਆ।
ਬੈਰਕ ਚੇਂਜ ਨੂੰ ਲੈ ਕੇ ਜਿਹੜਾ ਪਟੀਸ਼ਨ ਵੀ ਦਾਇਰ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ?
ਕੀ ਦਿੱਕਤ ਮੈਮ ਕੀ ਹੈ? ਸੁਰੱਖਿਆ ਨੂੰ ਲੈ ਕੇ ਕੀ ਦਿੱਕਤ ਹੈ?
ਉਹ ਔਰੇਂਜ, ਵਕੀਲ ਸਾਹਿਬ ਦੱਸ ਦੇਣਗੇ ਤੁਹਾਨੂੰ
ਉਹ orange
ਹਾਂਜੀ ਹਾਂਜੀ
ਐਗਜ਼ੈਕਟਲੀ।
ਨਹੀਂ
ਤੁਸੀਂ ਥੋੜਾ ਜਿਹਾ ਬਰੀਫ
ਹਾਂਜੀ।
ਮੈਮ, ਤੁਸੀਂ ਮੁਲਾਕਾਤ ਕੀਤੀ ਆ, ਕਿਵੇਂ ਹਾਲ ਚਾਲ, ਚੜ੍ਹਦੀ ਕਲਾ ਚ ਤੁਸੀਂ ਕਹਿੰਦੇ?
ਕਰ ਦਿਓ।
ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ। ਉਹਨਾਂ ਦੀ ਕੋਈ ਅ, ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੋਬਲ ਨਹੀਂ ਤੋੜ ਸਕਦਾ।
ਤੁਹਾਡੇ
ਕੀ ਕਾਰਨ ਰਿਹਾ
ਜੋ
ਨਾਲ ਕੋਈ ਗੱਲ ਤੁਹਾਡੇ ਨਾਲ
ਮੈਮ?
ਜੋ ਮੈਡਮ ਇਲਜ਼ਾਮ ਲੱਗੇ ਨੇ,
ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਅੰਦਰ ਬੈਰਕ ਨੂੰ ਲੈ ਕੇ, ਜਿਸ ਤਰ੍ਹਾਂ ਕਿ ਅਹ, ਦਰਖਾਸਤ ਦਿੱਤੀ ਗਈ ਹੈ ਕੋਰਟ ਦੇ ਵਿੱਚ?
ਦੇਖੋ, ਉਹਨਾਂ ਨੂੰ ਕੋਈ ਚੜੀ ਚੜੀ ਲੱਥੀ ਨਹੀਂ ਬੈਰਕ ਦੀ, ਉਹ ਬਿਲਕੁਲ ਠੀਕ ਨੇ। ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ, ਉਹ ਔਰੇਂਜ ਕੈਟਾਗਰੀ ਪ੍ਰੋਟੈਕਟੀ ਨੇ ਜੇਲ ਮੈਨੂਅਲ ਦੇ ਅਨੁਸਾਰ, ਤੇ ਅਸੀਂ ਦਰਖਾਸਤ ਪਾਈ ਸੀਗੀ।
ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ? ਮਤਲਬ ਅ, ਉਹ ਤਾਂ ਔਰੇਂਜ ਦੇ ਜਿਹੜੇ ਹੈਗੇ ਸਾਬਕਾ ਮੰਤਰੀ ਵੀ ਨੇ।
ਥੱਲੇ ਥੱਲੇ ਕਰੋ।
ਉਹ ਤਾਂ ਉਹਨਾਂ ਦੀ, ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਹੈ ਇਸ ਤਰ੍ਹਾਂ।
ਹੂੰ ਹੂੰ
ਤਾਂ
ਜੋ ਇਲਜ਼ਾਮ ਲੱਗੇ ਨੇ, ਕਿਸ ਤਰ੍ਹਾਂ ਉਸ ਚੀਜ਼ ਨੂੰ ਵਾਚ ਕਰਦੇ ਹੋ ਤੁਸੀਂ?
ਉਹ ਤਾਂ ਕਿੰਨੀ ਵਾਰੀ ਦੱਸ ਚੁੱਕੇ ਆ ਅਸੀਂ।
ਹੂੰ ਹੂੰ
ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਾ- ਲਿਆ ਕੇ ਤਾਂ ਦਿਖਾਓ ਸਾਨੂੰ।
ਹੂੰ
ਐਮਐਲਏ ਸਾਹਿਬ, ਅ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਅਧੀਨ ਜਿਹੜਾ ਮਾਮਲਾ ਦਰਜ ਕੀਤਾ, ਸਰਕਾਰ ਕਹਿ ਰਹੀ ਕਿ ਡਰੱਗ ਦੇ ਅਧੀਨ ਜਿਹੜਾ ਮਾਮਲਾ ਦਰਜ ਕੀਤਾ, ਕਿੰਨੀ ਕੁ ਸੱਚਾਈ ਸੀ ਇਹਦੇ ਵਿੱਚ?
ਨਹੀਂ, ਇਹ ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ?
ਜੀ
ਮਾਮਲਾ ਕੀ ਇਸ ਚੀਜ਼ ਦਾ ਹੈ, ਪਹਿਲਾਂ ਦੱਸੋ।
ਨਹੀਂ ਨਹੀਂ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਕੀਤਾ ਮਜੀਠੀਆ ਸਾਹਿਬ ਨੂੰ।
ਸਰਕਾਰ ਜੋੜ ਰਹੀ ਹੈ ਇਸ ਨੂੰ, ਨਸ਼ੇ ਨਾਲ ਜੋੜ ਰਹੀ ਹੈ।
ਸਰਕਾਰ ਸਰਕਾਰ ਕਹਿ ਰਹੀ ਸੀ।
ਪਹਿਲ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ, ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਹੈ, ਦੋਨੋਂ ਤਾਂ ਹੋ ਨਹੀਂ ਸਕਦੇ।
ਤੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੇ ਵਿੱਚ?
ਮਨਸ਼ਾ ਤਾਂ ਕਲੀਅਰ ਹੈ
ਹਾਂਜੀ, ਕੀ ਕਲੀਅਰ ਕੀ ਹੈ ਜੀ, ਦੱਸ ਦਿਓ।
ਕਿ ਅ, ਜੇ ਜਦ ਉਹਨਾਂ ਨੂੰ ਚਾਰ ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ, ਡੀ ਉਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ।
ਹੂੰ।
ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ।
ਤੁਸੀਂ ਮੈਮ ਪਰ ਪਰਿਵਾਰ ਪ੍ਰਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਤੇ ਝੂਠਾ ਦਰਜ ਕੀਤਾ ਜਾਊਗਾ?
ਹਾਂਜੀ,
ਕਰਨਾ ਕਰਨਾ
ਮਜੀਠੀਆ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਹੋਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਪਤਾ ਸੀ ਸਾਨੂੰ, ਅਸੀਂ ਬਿਲਕੁਲ ਤਿਆਰ ਸੀ। ਜੇ ਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ, ਜੋ ਕਰਨਾ ਹੈ ਕਰ ਲੈ।
ਮੈਡਮ, ਸੀਸੀਟੀਵੀ ਦੇ ਗੱਲ ਨੂੰ ਵੀ ਆਈ ਸੀ ਵੀ ਸਰਕਾਰ ਸੀਸੀਟੀਵੀ ਰਾਹੀਂ ਵੀ ਥੋੜੀ ਦੇਖ ਰੇਖ ਕਰ ਰਹੀ ਹੈ, ਕੋਈ ਇਸ ਤਰ੍ਹਾਂ ਦੀ?
ਕਰ ਲੈਣ ਦੇਖ ਰੇਖ, ਕਰ ਲੈਣ ਜੀ, ਸਦਕੇ ਕਰਨ, ਦੇਖਣ ਕੀ ਕਰ ਰਹੇ ਹੈ।
ਠੀਕ ਹੈ।
ਮੈਡਮ, ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ? ਖ- ਜ- ਦੇਖਿਆ ਵਿਕਰਮ ਮਜੀਠੀਆ ਦੀ ਕਵਰੇਜ ਕਰਨ ਲਈ ਬੜਾ ਰੋਕਿਆ ਜਾ ਰਿਹਾ। ਕੀ ਲੱਗਦਾ ਵੀ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ?
ਮੁੱਛ ਮੁੱਛਾਂ ਨੂੰ ਤਾਂ ਨਾ ਦੇ ਦੇਣ।
ਨਹੀਂ ਮੈਮ, ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ।